ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab। ਸਾਥੀਓ, ਜਿਵੇਂ ਆਪ ਨੂੰ ਪਤਾ ਹੈ ਕਿ ਡਾਕਟਰ ਦਲੇਰ ਸਿੰਘ ਦੀ ਵਿਧੀ ਅਨੁਸਾਰ ਆਪਾਂ ਵੀ ਇਸ ਵਾਰ ਤਕਰੀਬਨ 2 ਕਿੱਲੇ ਸੁੱਕੇ ਕੱਦੂ ਵਾਲਾ ਲਗਾਉਣ ਦੀ ਇੱਛਾ ਜ਼ਾਹਰ ਕੀਤੀ ਹੈ ਕਿ ਆਪਾਂ ਨੇ ਆਪਣਾ ਖੇਤ ਤਿਆਰ ਕਰ ਲਿਆ ਹੈ। ਇਸ ਵਿੱਚ ਸੁਹਾਗਾ ਮਾਰ ਕੇ, ਦੋ ਤਿੰਨ ਸੁਹਾਗੇ ਮਾਰ ਕੇ ਇਹ ਆਪਣਾ ਤਿਆਰ ਹੋ ਚੁੱਕਿਆ ਹੈ। ਤਾਂ ਅਸੀਂ ਹੁਣ ਜਿਸ ਦਿਨ ਵੀ ਆਪਣੀ ਲਾਈਟ ਦੀ ਵਾਰੀ ਆਊਗੀ, ਤਕਰੀਬਨ ਜਿਵੇਂ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ malwa ਖੇਤਰ ਦੇ ਅੰਦਰ 10 ਤਰੀਕ ਤੋਂ ਬਾਅਦ ਬਿਜਲੀ ਛੱਡੀ ਜਾਊਗੀ, ਉਸ ਦਿਨ ਤੋਂ ਆਪਾਂ ਝੋਨਾ ਲਾਉਣਾ ਆਪਣਾ ਸਟਾਰਟ ਕਰ ਦਾਂਗੇ। ਆਪਾਂ ਆਪਣਾ ਖੇਤ ਤਿਆਰ ਕਰ ਲਿਆ ਹੈ ਔਰ ਇਸ ਦੇ ਵਿੱਚ ਆਪਾਂ ਸੁੱਕੇ ਕੱਦੂ ਵਾਲੀ ਵਿਧੀ ਦੇ ਨਾਲ ਲਗਾਉਣ ਦੀ ਇਸ ਵਾਰ ਕੋਸ਼ਿਸ਼ ਕਰਾਂਗੇ। ਤਾਂ ਆਹ ਦੇਖ ਲਓ, ਆਪਣਾ ਖੇਤ ਤਿਆਰ ਹੋ ਰਿਹਾ ਹੈ ਤੇ ਇਸ ਦੇ ਵਿੱਚ ਆਪਾਂ ਇਸ ਵਾਰ ਸੁੱਕੇ ਕੱਦੂ ਨਾਲ ਲਗਾਉਣ ਦੀ ਪਹਿਲਕਦਮੀ ਕਰਾਂਗੇ। ਤਾਂ ਜਿੱਥੇ ਜਿੱਥੇ ਮੇਰੀ ਵੀਡੀਓ ਜਾਂਦੀ ਹੈ ਕਿ ਤੁਸੀਂ ਵੀ ਇਸ ਵਾਰ ਘੱਟੋ ਘੱਟ ਥੋੜ੍ਹਾ ਥੋੜ੍ਹਾ ਕਰਕੇ ਸੁੱਕੇ ਕੱਦੂ ਵਾਲਾ ਲਗਾਓ। ਇਸ ਨਾਲ ਇੱਕ ਤਾਂ ਜਿਹੜੀ ਖੇਤ ਦੀ ਉਪਜਾਊ ਹੈਗੀ ਸ਼ਕਤੀ ਵੱਧਦੀ ਹੈ ਔਰ ਝੋਨਾ ਦੂਜੇ ਝੋਨੇ ਨਾਲੋਂ ਜਲਦੀ ਚੱਲਦਾ ਹੈ ਔਰ ਜਿਹੜਾ ਸੁੱਕੇ ਕੱਦੂ ਵਾਲਾ ਪਾਣੀ ਹੈ ਉਹ ਨੀਚੇ ਜਾਂਦਾ ਹੈ। ਜਿਹੜਾ ਸਾਡੇ ਨੀਚੋਂ ਲਗਾਤਾਰ ਪਾਣੀ ਖਤਮ ਹੋ ਰਿਹਾ ਹੈ, ਚੋਏ ਡੂੰਘੇ ਜਾ ਰਹੇ ਆ, ਉਹ ਪਾਣੀ ਹੈ ਜਿਹੜਾ ਚੋਏ ਦੇ ਉੱਪਰ ਆਊਗਾ ਔਰ ਇਸ ਨਾਲ ਸਾਡਾ ਪਾਣੀ ਵੀ ਬਚੂਗਾ। ਤਾਂ ਇਸ ਵਾਰ ਪੰਜਾਬ ਸਰਕਾਰ ਨੂੰ ਔਰ ਖੇਤੀਬਾੜੀ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਸੁੱਕੇ ਕੱਦੂ ਦੀ ਵਿਧੀ ਦੀ ਵੱਧ ਤੋਂ ਵੱਧ ਸਮਾਜ ਨੂੰ ਆਪਣੇ ਆਪਣੇ ਜ਼ਰੀਏ ਦੇ ਨਾਲ ਸਮਝਾਇਆ ਜਾਵੇ, ਲੋਕਾਂ ਵਿੱਚ ਜਾਗਰਤੀ ਲਿਆਈ ਜਾਵੇ ਕਿ ਸੁੱਕੇ ਕੱਦੂ ਵਾਲੀ ਖੇਤੀ ਨੂੰ ਪਹਿਲ ਦਿੱਤੀ ਜਾਵੇ, ਝੋਨਾ ਲਾਇਆ ਜਾਵੇ ਸੁੱਕੇ ਕੱਦੂ ਦੇ ਨਾਲ, ਜਿਸ ਦੇ ਨਾਲ ਇਹ ਵਿਧੀ ਅਪਣਾਉਣ ਨਾਲ ਸਾਡਾ ਜਿਹੜਾ ਪਾਣੀ ਹੈ ਉਹਦੀ ਬੱਚਤ ਹੋਊਗੀ ਔਰ ਜਿਹੜੀ ਖੇਤ ਦੀ ਉਪਜਾਊ ਸ਼ਕਤੀ ਹੈਗੀ ਉਹ ਵੀ ਵਧਣ ਵਿੱਚ ਪ੍ਰਫੁੱਲਤ ਹੋਊਗੀ, ਕਾਮਯਾਬੀ ਹੋਊਗੀ, ਕਿਉਂਕਿ ਜਿਹੜੇ ਗੰਡੋਏ ਹੁੰਦੇ ਨੇ ਇਹ ਉੱਪਰ ਆ ਜਾਂਦੇ ਨੇ ਔਰ ਜਿਹੜੀ ਸਾਡੀ ਫੁਟਾਰ ਹੈ ਪੌਦਿਆਂ ਦੀ, ਝੋਨੇ ਦੀ, ਉਹ 'ਚ ਫੁੱਟਣ 'ਚ ਮਦਦ ਕਰਦੀ ਹੈ। ਇਸ ਵਾਰ ਤੁਸੀਂ ਵੀ ਇਸ ਵਿਧੀ ਨੂੰ ਅਪਣਾਉਣ ਦੀ ਕੋਸ਼ਿਸ਼ ਕਰਿਓ। ਮੈਂ ਮੇਵਾ ਸਿੰਘ ਪਵਾਰ, ਧੰਨਵਾਦ।